ਹੋਰ ਵੀਰੇ, ਕੀ ਹਾਲ ਚਾਲ ਸਾਡਾ? ਸਭ ਠੀਕ ਠਾਕ ਹੋ? ਵਾਹਿਗੁਰੂ ਕਿਰਪਾ ਰੱਖੇ, ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਆਹ ਸਾਡਾ ਅੱਜ ਦਾ ਨਿਊ ਵਲੌਗ। ਅੱਜ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਕੁਚਿੰਗ। ਹੋਰ ਵੀਰ ਜੀ, ਕੀ ਹਾਲ ਚਾਲ ਸਭ ਦਾ? ਸਾਰੇ ਠੀਕ ਹੀ ਹੋਵੋਗੇ, ਵਾਹਿਗੁਰੂ ਸਭ ਨੂੰ ਠੀਕ ਹੀ ਰੱਖੇ। ਤੇ ਅੱਜ ਦਾ ਆਪਣਾ ਨਿਊ ਵਲੌਗ, ਅੱਜ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਕੁਚਿੰਗ, ਮਲੇਸ਼ੀਆ, ਮੈਗਲੰਬੂ। ਕੁਚਿੰਗ ਗੁਰਦੁਆਰਾ ਸਾਹਿਬ ਚੱਲੇ ਆਂ ਅੱਜ ਆਪਾਂ। ਆਹ ਵੇਖੋ ਮਲੇਸ਼ੀਆ ਦਾ ਵਿਊ। ਤੇ ਅੱਜ ਅਸੀਂ ਤੁਹਾਨੂੰ ਇਹ ਵਲੌਗ 'ਚ ਸਾਰੀ ਜਾਣਕਾਰੀ ਦੇਵਾਂਗੇ ਉੱਥੋਂ ਤੀਕ ਜਾਣ ਦੀ, ਕਿਵੇਂ ਆ, ਕਿਵੇਂ ਸਾਰਾ ਵਿਊ ਮਲੇਸ਼ੀਆ ਦਾ, ਸਾਰਾ ਵਿਊ ਤੁਹਾਨੂੰ ਵਿਖਾਵਾਂਗੇ। ਤੇ ਬਸ ਇੱਦਾਂ ਸਾਡੇ ਨਾਲ ਬਣੇ ਰਹੋ। ਤੇ ਆਹ ਵਾ ਆਪਣਾ ਇੱਕ ਸੁਰਜੀਤ ਭਰਾ ਤੇ ਆਹ ਆਪਣਾ ਇੱਕ ਖਾਨ ਭਰਾ, पाकिस्तान से है वो। और आज हम आपको सब कुछ भी दिखाएंगे, ठीक है। ये देखो माया जितनी है बस। और आज हम आपको आगे दिखाएंगे कि कहाँ जा रहे हैं। बस अब वेट कर रहे हैं, बस की वेट कर रहे हैं, बस स्टॉप पर खड़े हैं। अब इधर से बस आएगी और हम इधर को जाएंगे गुरुद्वारा साहिब को, और फिर आपको सभी ਨਾਲ ਨਾਲ जो भी है सारा कुछ ਨਾਲ ਨਾਲ दिखाएंगे आपको। और फिर आप देखना और लाइक कमेंट शेयर करना, ठीक है। और बस की वेट कर रहे हैं, बस आएगी फिर हम बस में जाएंगे। और फिर आप देखना, सारा व्यू दिखाएंगे आपको कि मलेशिया का व्यू कैसा है। ये हम बस स्टॉप पर खड़े हुए हैं, बस बस की वेट ही कर रहे हैं। अभी बस आएगा 5-10 मिनट में और फिर हम बस में जाएंगे, फिर दर्शन मेले करेंगे। ਜੀ, ਕਿਵੇਂ, ਸਭ ਠੀਕ ਠਾਕ ਹੋ? ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀ ਕਿ ਅੱਜ ਦਾ ਵਲੌਗ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਕੁਚਿੰਗ ਮਲੇਸ਼ੀਆ। ਤੇ ਹੁਣ ਆ ਵੇਖੋ, ਬੱਸ ਦੀ ਵੇਟ ਕਰ ਰਹੇ ਸੀ, 10-15 ਮਿੰਟ ਹੋ ਗਏ ਸਾਨੂੰ ਤਿੰਨਾਂ ਨੂੰ ਖੜ੍ਹਿਆਂ ਨੂੰ, ਤੇ ਬਸ ਬੱਸ ਆ ਗਈ ਆ। ਹੁਣ ਬਸ ਆਪਾਂ ਬੱਸ ਤੇ ਚੱਲੇ ਆ ਤੇ वो करेंगे अब, बाकी मैं बाद में दिखाता हूँ आपको, ठीक है। ये देखो, बस आ गई।
तो पैसे मत ला।
ये टिकट है, इधर से टिकट निकलती है। ये हमारी टिकटें आ गई और वो पैसे दे रहा है और पैसे मिल गए, टिकटें। ये हम टिकटें पकड़ेंगे और
One, two, three, four, five. All right.
चलो पीछे। और हम बस में बैठ गए हैं, बस जा रही है। ਆਹ ਵੇਖੋ ਫਿਰ ਬਾਈ ਜੀ, ਆਪਾਂ ਤੁਹਾਨੂੰ ਦੱਸਿਆ ਸੀ ਜਿਹੜਾ ਅੱਜ ਦਾ ਵਲੌਗ ਸੀ ਕਿ ਆਪਾਂ ਗੁਰਦੁਆਰਾ ਸਾਹਿਬ ਆਏ ਆ ਤੇ ਪਿੱਛੇ ਤੁਹਾਨੂੰ ਆਪਾਂ ਸਾਰਾ ਦਿਖਾਇਆ ਵਿਊ, ਮਤਲਬ ਕਿ ਜਿੱਥੋਂ ਆਪਾਂ ਤੁਰੇ ਆ ਉੱਥੋਂ ਸਾਰਾ ਤੁਹਾਨੂੰ ਵਿਖਾਇਆ ਸੀ। ਆਹ ਆਪਾਂ ਗੁਰਦੁਆਰਾ ਸਾਹਿਬ ਆ ਕੁਚਿੰਗ ਮਲੇਸ਼ੀਆ ਮੈਗਲੰਬੋ।
ठीक है। और ये गुरुद्वारा का बाहरला व्यू है, जो मेन रोड है ये है। और ये है हमारे आदमी खड़े, ये सुरजीत है, लाल शर्ट वाला, टी-शर्ट वाला, और जो दूसरा पाकिस्तान का है ये आहिर। और ये गुरुद्वारा साहिब है सारा जो भी है, ये सारा गुरुद्वारा साहिब का व्यू है। और देखो पीछे का व्यू देखो, पहाड़ियों, बहुत नज़ारेदार मज़ेदार है। और देखो सारा व्यू बहुत अच्छा है। तो फिर मिलते हैं हम अगले ब्लॉग में, ठीक है। परमात्मा सबको अच्छा रखे, ठीक है। Okay, bye.
ਆਹ ਵੇਖੋ ਆਪਣੇ ਇੰਡੀਆ ਨੂੰ ਵੀਰ, ਪੰਜਾਬੀ ਵੀਰ ਵੇਖ ਲਓ, ਮਲੇਸ਼ੀਆ 'ਚ ਵੇਖ ਪੱਠੇ ਢੋਈ ਫਿਰਦਾ ਮੋਟਰਸਾਈਕਲ ਤੇ, ਪੱਠੇ ਵੇਖ ਲਓ ਮਲੇਸ਼ੀਆ 'ਚ।
अब हम लोग 2 रिंगिट आ चुके हैं, एक ये है और एक ये है। इधर 2 रिंगिट में सामान मिलता है, सब कुछ 2 रिंगिट, 2.5 रिंगिट में मिल जाता है। अभी आपको अंदर जाके ये लोग दिखाएंगे।
ਹੈਲੋ ਗਾਇਸ, ਫਿਰ ਆਪਣਾ ਆ ਦੱਸਿਆ ਸੀ ਤੁਹਾਨੂੰ, ਆਪਾਂ ਆ ਚੁੱਕੇ ਆ ਨਵੇਂ ਉਹਦੇ ਵਿੱਚ ਸਾਰੇ ਦੇ। ਤਾਂ ਆਪਾਂ ਮਤਲਬ ਕਿ ਮਾਰਕੀਟ ਦੇ ਵਿੱਚ ਆਏ ਆਪਾਂ ਹੁਣ। ਤੇ ਹੁਣ ਵੇਖੋ ਆਪਣਾ ਮਾਰਕੀਟ ਦੇ ਵਿੱਚ, ਇਹ ਮਾਰਕੀਟ ਆ ਮਲੇਸ਼ੀਆ ਦੀ, ਮੈਗਲੰਬੋ ਦੇ ਵਿੱਚ ਆ। ਆ ਵੇਖੋ ਸਾਰਾ ਸਮਾਨ ਤੇ ਆ ਵੇਖੋ ਜੋ ਮਰਜ਼ੀ ਇੱਥੋਂ ਮਿਲ ਜਾਂਦਾ ਵਾ। ਵੇਖੋ ਬਹੁਤ ਸਸਤਾ ਸਮਾਨ ਆ, ਅਸੀਂ ਤਾਂ ਜੋ ਵੀ ਲੈਣਾ ਹੁੰਦਾ ਵਾ ਤੇ ਆਪਾਂ ਤਾਂ ਇੱਥੇ ਆਈਦਾ ਬਸ ਸਿੱਧਾ ਹੀ। ਆਜੋ, ਤੁਹਾਨੂੰ ਆਪਾਂ ਅੱਗੇ ਲੈ ਕੇ ਜਾਂਦੇ ਆ। ਆ ਵੇਖੋ ਜੋ ਵੀ ਚੀਜ਼ ਤੁਸੀਂ ਲੈਣੀ ਆ, ਸਭ ਕੁਝ ਮਿਲੂਗਾ। ਆ ਵੇਖੋ ਜੋ ਮਰਜ਼ੀ ਲੈ ਕੇ ਇੱਥੋਂ, ਮਤਲਬ ਕਿ ਆ ਵੇਖੋ ਨਿੱਕੇ ਨਿੱਕੇ ਥਿੰਬਲ, ਸਭ ਕੁਝ ਮਿਲੇਗਾ।
2 ਰੁਪਏ
ਜੋ ਹੁੰਦਾ ਨਟ ਨੁਟ ਖੋਲ੍ਹਣ ਵਾਸਤੇ ਆ ਪੇਚ, ਐਲਫੀ ਪੇਚਕਸ, ਮਤਲਬ ਕਿ ਸਭ ਕੁਝ ਮਿਲਦਾ ਵਾ। ਵੇਖੋ ਤੁਸੀਂ ਕਲੰਪ, ਹਰ ਤਰ੍ਹਾਂ ਦੀ ਚੀਜ਼ ਮਿਲਦੀ ਆ। ਵੇਖੋ ਇੰਚੀ ਟੇਪ, ਇਹ ਆਪਣਾ ਇੱਕ ਬੰਦਾ ਵਾ, ਇੱਕ ਆਹ ਵੇਖੋ ਜਿੰਦਰੇ, ਕੁਛ ਵੀ ਮਤਲਬ ਕਿ ਕੁਛ ਵੀ ਤੁਹਾਨੂੰ ਚਾਹੀਦਾ ਸਾਰਾ ਕੁਛ ਮਿਲੂਗਾ ਇੱਥੋਂ। ਵੇਖੋ ਕਟਰ ਦਾ ਕੁਛ ਵੀ ਆ। ਵੇਖੋ ਆਪਣਾ ਭਰਾ surjeet ਵੀਰ ਆ। ਤੇ ਆ ਵੇਖੋ ਕੁਛ ਵੀ ਮਤਲਬ ਕਿ ਤੁਹਾਨੂੰ ਕਿਸੇ ਵੀ ਚੀਜ਼ ਚਾਹੀਦੀ ਹੋਵੇ, ਕੋਈ ਵੀ ਸਭ ਕੁਝ ਮਿਲ ਜਾਂਦਾ ਇੱਥੋਂ। ਆ ਵੇਖੋ ਮਤਲਬ ਕਿ ਬਹੁਤ ਵੱਡੀ ਆ ਮਾਰਕੀਟ, ਬਹੁਤ ਵੱਡੀ ਮਾਰਕੀਟ ਆ।
ਪੀਸ ਆ, 40 ਪੀਸ ਹੈ।
ਹਾਂ, ਵੇਖੋ ਕੁਛ ਵੀ ਤੁਹਾਨੂੰ ਚਾਹੀਦਾ। ਤੇ ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਆਹ ਦੇਖੋ ਭਾਈ, ਆਪਾਂ ਹੁਣ ਆ ਰਹੇ ਹਾਂ ਵਾਪਸ ਮਗਲੰਬੋ ਤੋਂ, ਮਾਰਕੀਟ ਤੋਂ ਵਾਪਸ ਆ ਰਹੇ ਹਾਂ ਤੇ ਹੁਣ ਅੱਗੇ ਜਾ ਰਹੇ ਹਾਂ ਅੱਡੇ ਤੇ। ਮਗਲੰਬੋ ਵਾਲੇ ਅੱਡੇ ਤੇ ਬੈਠ ਕੇ ਵੇਟ ਕਰਾਂਗੇ ਬੱਸ ਦੀ। ਜਦੋਂ ਬੱਸ ਆਏਗੀ ਫਿਰ ਬੱਸ ਤੇ ਵਾਪਸ ਆਪਾਂ ਆਪਣੇ ਰੂਮਾਂ ਦੇ ਵਿੱਚ ਚਲੇ ਜਾਵਾਂਗੇ। ਠੀਕ ਹੈ ਜੀ, ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਕਿਵੇਂ ਲੱਗੀ ਦੱਸਿਓ। ਠੀਕ ਹੈ ਜੀ, ਓਕੇ ਜੀ।